ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਪਜੀ ਸਾਹਿਬ ਜੀ ਦੀਆਂ ਦੋ ਪੌੜੀਆਂ ਦੀ ਰਿਕਾਰਡਿੰਗ ਕਰਾਂਗੇ ਆਪ ਜੀਾਂ ਨੇ ਧਿਆਨ ਦੇ ਨਾਲ ਸਰਵਣ ਕਰਨੀਆਂ ਜੋ ਵੀ ਸਾਤੋਂ ਗਲਤੀਆਂ ਹੁੰਦੀਆਂ ਨੇ ਆਪਾਂ ਉਹਨਾਂ ਨੂੰ ਸੁਧਾਰਨਾ ਤੇ ਸ਼ੁੱਧ ਗੁਰਬਾਣੀ ਪੜਨ ਦਾ ਯਤਨ ਕਰਨਾ ਹੈ ਸਾਰਿਆਂ ਨੇ ਆਪਾਂ ਰਲ ਕੇ ਅਭਿਆਸ ਕਰਨਾ ਹੈ ਗੁਰੂ ਪਿਆਰਿਓ ਸ਼ੁਰੂ ਕਰਦੇ ਆ ਇੱਕ ਓੰਕਾਰ ਇੱਕ ਓੰਕਾਰ ਇਹਦਾ ਸ੍ਰਧੁਚਾਰਨ ਹੈ ਇੱਕ ਓੰਕਾਰ ਇੱਕ ਓੰਕਾਰ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ ਬੁਲਣਾ ਇੱਕ ਇੱਕ ਨਹੀਂ ਕਹਿਣਾ ਇੱਕ ਗਲ ਭਰ ਕੇ ਗਲ ਦੇ ਵਿੱਚ ਬਿਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਅਜੂਨੀ ਕਈ ਗੁਰਮੁਖ ਅਜੂਨੀ ਕਹਿ ਜਾਂਦੇ ਆ ਅਜੂਨੀ ਦਾ ਮਤਲਬ ਕਿ ਜੱਜੇ ਨੂੰ ਔਂਕਰ ਤੇ ਨੰਨੇ ਟਿੱਪੀ ਮਗਰ ਆਪਾਂ ਇਹ ਪਾਠ ਨੂੰ ਪੋਲਾ ਕਰਕੇ ਕਰਨਾ ਹੈ ਜੱਜੇ ਦੁਲੈਂਕੜ ਹੀ ਬੋਲਣੀ ਹੈ ਅਜੂਨੀ ਇਦਾਂ ਬੋਲਣਾ ਅਜੂਨੀ ਸੈ ਪੰਗ ਕਈ ਗੁਰਮੁਖੀ ਤੇ ਸੈ ਭੰਗ ਕਹ ਜਾਂਦੇ ਆ ਨਾ ਗੱਗਾ ਲਾ ਦਿੰਦੇ ਆ ਤੇ ਭੱਬੇ ਟਿੱਪੀ ਹੀ ਬੋਲਣਾ ਪੰਗ ਇਦਾਂ ਨੱਕ ਥਣੀ ਆਵਾਜ਼ ਵਾਰ ਕਿ ਨਹੀਂ ਗੱਲ ਗਾਲ ਵੱਲ ਨਹੀਂ ਲੈ ਕੇ ਜਾਣੀ ਆਵਾਜ਼ ਪੰਗ ਇਦਾਂ ਪੰਗ ਸੈ ਪੰਗ ਸੈ ਭੰਗ ਜੀ ਕਹ ਜਾਂਦੇ ਗੁਰਮੁਖੀ ਧਿਆਨ ਰੱਖਣਾ ਆਪਾਂ ਬੋਲਣਾ ਸੈ ਪੰਗ ਗੁਰ ਪ੍ਰਸਾਦ ਜਪ ਆਦਿ ਸਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਕਈ ਗੁਰਮੁਖ ਨਾ ਇੱਥੇ ਲੱਖ ਵਾਰ ਪਾਠ ਕਰ ਜਾਂਦੇ ਆ ਇਕੱਠਾ ਹੀ ਕਹਿੰਦੇ ਲੱਖ ਵਾਰ ਜੇ ਸੋਚੀ ਲੱਖ ਵਾਰ ਨਹੀਂ ਲੱਖ ਵਾਰ ਵੱਖਰਾ ਵੱਖਰਾ ਬੋਲਣਾ ਠੀਕ ਹੈ ਚੁੱਪ ਚੁੱਪ ਨਾ ਹੋਵੇ ਨੰਨਾ ਮੁਕਤ ਨਾ ਐਦਾਂ ਬੋਲਣਾ ਠੀਕ ਹੈ ਪਿੱਛੇ ਵੀ ਪਾਠ ਸੀਗਾ ਨਾ ਨੰਨੇ ਦਾ ਸੋਚੈ ਸੋਚ ਨਾ ਹੋਵੇ ਇਹਦੇ ਨਾ ਨਹੀਂ ਕਰ ਜਾਣਾ ਠੀਕ ਹੈ ਧਿਆਨ ਰੱਖਣਾ ਹੋਵੇ ਹੋ ਵੀ ਗੁਰਮੁਖ ਪਾਠ ਕਰ ਦਿੰਦੇ ਆ ਇਹਦਾ ਵੀ ਚੇਤਾ ਰੱਖਣਾ ਤਿੰਨ ਅੱਖਰ ਨੇ ਤਿੰਨੋ ਬੋਲਣੇ ਆ ਹੋ ਵਈ ਹੋ ਵਈ ਐਦਾਂ ਬੋਲਣਾ ਠੀਕ ਹੈ ਜੇ ਲਾਏ ਰਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ ਇਥੇ ਜ ਬੰਨਾ ਕਹ ਜਿੰਦੇ ਗੁਰਮੁਖਤ ਭੁਖਿਆ ਭੁਖ ਨ ਉਤਰੀ ਜੇ ਬੰਨਾ ਇਦਾਂ ਬੋਲਣਾ ਬੰਨਾ ਕਸ ਕੇ ਜੇ ਬੰਨਾ ਨਹੀਂ ਕਹਿਣਾ ਕਈ ਗੁਰਮੁਖ ਜ ਬੰਨਾ ਕਹਿ ਜਿੰਦੇ ਆ ਜ ਬੰਨਾ ਪੁਰੀਆ ਪਾਰ ਆਪਾਂ ਬੋਲਣਾ ਜੇ ਬੰਨਾ ਪੁਰੀਆ ਪਾਰ ਜੇ ਤੇ ਬੰਨਾ ਵਖਰਾ ਵਖਰਾ ਕਰਨਾ ਸਹਸ ਸਿਆਣਪਾ ਲਖ ਹੋ へ ਇੱਥੇ ਦੋ ਹਾ ਹੈ ਆ ਤੇ ਦੂਮੇ ਮਾਤਰਾ ਬਨਾਉਣੀ ਆ ਠੀਕ ਆ ਹਾ ਹੈ ਹੁੜਾ ਹੋ ਹਾ ਹੈ ਸਿਆਰੀ へ ਹੋ へ ਤੇ ਜਿਹੜੀ ਦੂਜੀ ਹਾ ਹੈ ਤੇ ਮਾਤਰਾ ਲੱਗੀ ਆ ਦੂਸਰੇ ਅੱਖਰ ਤੇ ਉਸ ਹਾਰੀ ਨੂੰ ਕਹਿੰਦੇ ਲਗੂ ਮਾਤਰਾ ਤੇ ਹੋ ਜਦੋਂ ਆਪਾਂ ਦੀਰਗ ਮਾਤਰਾ ਨੂੰ ਲੰਮੀ ਕਰ ਦੇਵਾਂਗੇ ਤੇ ਲਘੂ ਆਪਣੇ ਆਪ ਛੋਟੀ ਹੋ ਜਾਣੀ ਆ ਤੇ ਆਪਾਂ ਹਮੇਸ਼ਾ ਲਘੂ ਮਾਤਰਾ ਨੂੰ ਛੋਟੀ ਹੀ ਬੋਲਣਾ ਉਹਨੂੰ ਲੰਮਿਆ ਕਰਕੇ ਨਹੀਂ ਬੋਲਣਾ ਨਹੀਂ ਤਾਂ ਉਹ ਦੀਰਗ ਮਾਤਰਾ ਬਣ ਜਾਊਗੀ ਉਹ ਲਾ ਬਣ ਜਾਊਗੀ ਠੀਕ ਹੈ ਹੋਹੇ ਇਦਾਂ ਬੋਲਣਾ ਹੋਹੇ ਤਾਂ ਇੱਕ ਨਾ ਚੱਲੇ ਨਾਲ ਕਿਵ ਸੱਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਕਈ ਗੁਰਮੁਖ ਇੱਥੇ ਆਕਾਰ ਕਹਿ ਜਾਂਦੇ ਪਾਠ ਇਹ ਐੜੇ ਕੰਨੇ ਨਾਲ ਹੀ ਕਰਨਾ ਆ ਆਕਾਰ ਇੰਦਾ ਹੁਕਮੀ ਹੋਵਨ ਆਕਾਰ ਹੋਵਣ ਵੀ ਕਹਿ ਜਾਂਦੇ ਆ ਕਈ ਗੁਰਮੁਖ ਨਾਲ ਨੰਨ ਨਹੀਂ ਬੋਲਦੇ ਨਾ ਨਾਲ ਬੋਲ ਜਾਂਦੇ ਹੁਕਮੀ ਹੋਵਣ ਕਹਿ ਜਾਂਦੇ ਪਰ ਹੁਕਮੀ ਹੋਵਨ ਨੰਨਾ ਬੋਲਣਾ ਨੰ ਹੋਵਨ ਆਕਾਰ ਹੁਕਮ ਨ ਕਹਿਆ ਜਾਈ ਕਹਿਆ ਜਾਈ ਕਹਿਆ ਜਾਈ ਨਹੀਂ ਕਹਿਣਾ ਕੋਈ ਗੁਰਮੁਖ ਕਿਹਾ ਜਾਈ ਕਹਿੰਦੇ ਪਾਠ ਇੱਥੇ ਕਹਿਆ ਜਾਈ ਇਦਾਂ ਹੁਕਮੀ ਹੋਵਨ ਜੀ ਜੱਜੇ ਬਿਹਾਰੀ ਜੀ ਅੜਮੁਕਤ ਅ ਜੀ ਜੀ ਇਦਾਂ ਬੰਦਣਾ ਹੁਕਮ ਮਿਲੈ ਵੜਿਆਈ ਇੱਥੇ ਦੋ ਅੱਖਰ ਜੁੜ ਮਿਆਂ ਇੱਥੇ ਆਪਾਂ ਨਖੇੜ ਕੇ ਪੜਨਾ ਇੱਥੇ ਹੁਕਮ ਮਿਲੇ ਦੋ ਵਾਰ ਬੁੱਲ ਜੁੜਨੇ ਚਾਹੀਦੇ ਆ ਜੇ ਆਪਾਂ ਕਮਾਂਗੇ ਹੁਕਮ ਮਿਲੇ ਤਾਂ ਇੱਕੋ ਹੀ ਵਾਰ ਬੁੱਲ ਜੁੜਦੇ ਆ ਇੱਕੋ ਹੀ ਅੱਖਰ ਬੁਲਿਆ ਜਾਂਦਾ ਇੱਕ ਆਪਣਾ ਸਾਇਲੈਂਟ ਹੋ ਜਾਂਦਾ ਪਰ ਆਪਾਂ ਦੋਵੇਂ ਅੱਖਰ ਬੋਲਣੇ ଥିਏ ਹੁਕਮ ਮਿਲੇ ਵਡਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐਹ ਇਕਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਇਸ ਦਾ ਪਵਾਈ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਕੋਇ ਇਦਾਂ ਜਿੱਦਾਂ ਆਪਾਂ ਹੋ ਇਹ ਪੜਿਆ ਇੰਦੀ ਕੋਇ ਜੇ ਕੱਕੇ ਹੋੜੇ ਨੂੰ ਆਪਾਂ ਲੰਮਾ ਕਰ ਦੇਵਾਂਗੇ ਤੇ ਈੜੀ ਸਿਹਾਰੀ ਜਿਹੜੀ ਹੈ ਇਹ ਲਘੂ ਮਤਰਾ ਹੈ ਇਹ ਛੋਟੀ ਹੋ ਜਾਣੀ ਹੈ ਕਈ ਗੁਰਮੁਖ ਕੋਇ ਈੜੀ ਤੇ ਲਾਂ ਲਾ ਦਿੰਦੇ ਆ ਪਰ ਆਪਾਂ ਈੜੀ ਸਿਹਾਰੀ ਹੀ ਬੋਲਣਾ ਧਿਆਨ ਨਾਲ ਉਚਾਰਨ ਕਰਨਾ ਕੋਈ ਏ ਕੋਈ ਨਾਨਕ ਹੁਕਮੈ ਜੇ ਬੁੱਝੈ ਇਹਨੂੰ ਬੁੱਝੈ ਨਹੀਂ ਕਹਿਣਾ ਬੁੱਝੈ ਬਾੜ ਦਾ ਨਹੀਂ ਤਾ ਹਉਮੈ ਕਹਿ ਨ ਕੋਈ ਗਾਵੇ ਕੋ ਤਾਣ ਤਾਣ ਤੇ ਹੀ ਰੁਕਣਾ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਦਾਤ ਤੇ ਬਿਸ਼ਰਾਮ ਜਾਣੈ ਨੀਸ਼ਾਨ ਗਾਵੈ ਕੋ ਗੁਣਵਡਿਆਈਆ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇਹ ਗਾਵੈ ਕੋ ਜੀਅ ਲੈ ਫਿਰ ਦੇਹ ਗਾਵੈ ਕੋ ਜਾਪੈ ਦਸੈ ਦੂਰ ਗਾਵੈ ਕੋ ਵਖੈ ਹਾਦ ਰਾਹ ਦੂਰ ਕਥਨਾ ਕਥੀ ਨ ਆਵੈ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈ ਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਕਈ ਗੁਰਮੁਖ ਇੱਥੇ ਵੀ ਦੇਦਾ ਦੇ ਲੈ ਦੇ ਥੱਕ ਪਾਹੇ ਕਹ ਜਾਂਦੇ ਧਿਆਨ ਨਾਲ ਵਿਚਾਰਨ ਕਰਨਾ ਇੱਥੇ ਦੇਦਾ ਦੇ ਲੈ ਦੇ ਥੱਕ ਪਾਹੇ ਲੈ ਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਗਸੈ ਵੇ ਪਰਵਾਹ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਗਸੈ ਵੇ ਪਰਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਗੁਰਮੁਖ ਪਿਆਰਿਓ ਬੱਦ ਤੋਂ ਬੱਦ ਅਭਿਆਸ ਕਰਨਾ ਗਾਂ ਵੀ ਭੇਜਣੀਆਂ ਸਾਰਿਆਂ ਨੂੰ ਸ਼ੇਅਰ ਕਰਨੀਆਂ ਵੀਡੀਓ ਜੋ ਸਾਰਿਆਂ ਨੇ ਆਪਾਂ ਲਾਹਾ ਲੈ ਸਕੀਏ ਤੇ ਇਦਾਂ ਹੀ ਆਪਾਂ ਵੀਡੀਓ ਪਾਉਂਦੇ ਰਵਾਂਗੇ ਤੇ ਇੱਕ ਅੰਗ ਦੀ ਅਜਾ ਸੰਥਿਆ ਕੀਤੀ ਹੈ ਗੁਰੂ ਸਾਹਿਬ ਕਿਰਪਾ ਕਰਨ ਇਹ ਦੇਹੀ ਸੇਵਾ ਲੈਂਦੇ ਰਹਿਣ ਸਾਰਿਆਂ ਨੇ ਅਸੀਸ ਬਖਸ਼ਣੀ ਤੇ ਸਾਰਿਆਂ ਨੇ ਬੱਦ ਤੋਂ ਬੱਦ ਅਭਿਆਸ ਕਰਨਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ